ਹਾਂਜੀ ਦੋਸਤੋ, ਸਵਾਗਤ ਹੈ ਜੀ ਤੁਹਾਡਾ ਮੇਰੇ ਚੈਨਲ ਤੇ। ਮੈਂ JS Sandhu ਬਹੁਤ ਛੋਟਾ ਜਿਹਾ ਇੱਕ ਵੀਡੀਓ ਲੈ ਕੇ ਹਾਜ਼ਰ ਹੋਇਆ ਜੀ, ਆਪਣੇ ਬਾਗ ਦੇ ਫਰੂਟਾਂ ਬਾਰੇ ਕੁਝ ਜਾਣਕਾਰੀ। ਤੇ ਬਹੁਤ ਛੋਟਾ ਵੀਡੀਓ ਆ, ਜ਼ਰੂਰ ਸਾਰੇ ਦੇਖ ਲਿਓ। ਉਹਦੇ ਵਿੱਚ ਜਿਹੜੀ ਜ਼ਰੂਰੀ ਗੱਲ ਕਰਨ ਵਾਲੀ ਇਹ ਸੀ ਕਿ ਮੈਂ ਤੁਹਾਨੂੰ ਪਿਛਲੇ ਦਿਨੀਂ Apple ਦੇ ਦਿਖਾਲੇ ਸੀ ਵੀ ਮੇਰੇ ਕੋਲ ਦੋ ਬੂਟੇ ਵੱਡੇ ਹੋਏ ਆ ਜਿਨ੍ਹਾਂ ਨੂੰ ਕਾਫੀ ਫਰੂਟ ਆਇਆ ਸੀ। ਤਾਂ ਦੋਸਤੋ, ਹੋਈ ਇਸ ਤਰ੍ਹਾਂ ਵੀ ਇੱਕ ਤਾਂ ਹਨੇਰੀ ਆਈ, ਕੁਛ Apple ਉਹਦੇ ਨਾਲ ਝੜ ਗਏ ਤੇ ਕੁਛ ਪਰਿੰਦਿਆਂ ਨੇ ਇੰਨਾ ਨੁਕਸਾਨ ਕੀਤਾ, ਪਰਿੰਦੇ ਤੇ ਆ ਜਿਹੜੀ ਗਲਹਿਰੀ ਹੁੰਦੀ ਕਾਟੋ, ਇਹਨੇ ਵੀ ਜਾਲ ਪਾਉਣ ਦੇ ਬਾਵਜੂਦ ਵੀ, ਆਹ ਦੇਖੋ ਜਾਲ ਪਾਇਆ ਸੀ, ਆਹ ਦੇਖੋ ਕੁਛ ਫਲ ਮਤਲਬ ਗਿਣਤੀ ਦੇ ਹੀ ਰਹਿ ਗਏ, ਚੰਦ ਕੁ ਫਲ, ਕਿਤੇ ਕਿਤੇ ਕੋਈ ਫਲ ਇੱਕ, ਬਾਕੀ ਤਕਰੀਬਨ ਸਾਰੇ ਦੇ ਸਾਰੇ ਫਲ ਮਤਲਬ ਉੱਤੋਂ ਡੰਡੀਆਂ ਵੱਢ ਦਿੱਤੀਆਂ, ਖਾਧਾ ਵੀ ਨਹੀਂ ਪਰਿੰਦਿਆਂ ਨੇ ਕਈਆਂ ਨੇ, ਉੱਤੋਂ ਡੰਡੀਆਂ ਜਿਹੀਆਂ ਵੱਢ ਦਿੱਤੀਆਂ, ਥੱਲੇ ਡਿੱਗ ਪਏ, ਕੁਛ ਹਨੇਰੀ ਨਾਲ ਝੜ ਗਏ। ਸੋ ਇਸ ਵਾਰ ਵੀ ਜਿਹੜਾ ਇਹਦੀ ਪੂਰੀ ਫਰੂਟ ਦੀ ਟਹਿਕ ਦੇਖਣ ਤੋਂ ਫੇਰ ਵਾਂਝੇ ਰਹਿ ਗਏ। ਤੇ ਚਲੋ ਕੋਈ ਨਹੀਂ, ਖੈਰ ਇੱਦਾਂ ਹੁੰਦੀ ਰਹਿੰਦੀ, ਅਗਲੇ ਵਾਰੀ ਸਹੀ। ਕਿਤੇ ਕਿਤੇ ਕੋਈ ਫਰੂਟ ਹੈਗਾ, ਇਹਨੂੰ ਦੇਖਾਂਗੇ ਜੇ ਬਚਾ ਸਕਦੇ ਹੋਏ ਤਾਂ। ਇਹਨਾਂ ਦਾ ਹੱਲ ਮੈਂ ਹੁਣ ਇੱਕੋ ਹੀ ਸੋਚਦਾ ਵੀ ਇਹਦਾ ਹੋਰ ਕੋਈ ਹੱਲ ਨਹੀਂ ਹੋ, ਕਿਉਂਕਿ ਅੱਜ ਕੱਲ੍ਹ ਹੋਰ ਫਰੂਟ ਆਲੇ ਦੁਆਲੇ ਹੁੰਦਾ ਕੁਛ ਨਹੀਂ ਉਹ ਖਾਣ ਲਈ ਕਿਸੇ ਪਰਿੰਦੇ ਦੇ, ਤਾਂ ਇਸ ਲਈ ਇਹ ਜਿਹੜੇ ਫਰੂਟ ਵੀ ਹੁੰਦੇ ਉਹਨਾਂ ਨੂੰ ਸਾਰਿਆਂ ਨੂੰ ਖਰਾਬ ਕਰ ਜਾਂਦੇ ਆ। ਤੇ ਇਹਨਾਂ ਤੇ ਲਿਫਾਫੇ ਚੜ੍ਹਾ ਕੇ ਬਚਾਇਆ ਜਾ ਸਕਦਾ ਆ। ਹੁਣੀ ਅਸੀਂ ਇਕੱਠੇ ਕੀਤੇ ਆ ਥੱਲਿਓਂ, ਮੈਂ ਤੁਹਾਨੂੰ ਦਿਖਾਲਦਾ। ਦੇਖੋ, ਆਹ ਟੋਕਰੀ ਇੱਕ ਪੂਰੀ ਭਰੀ ਹੋਈ। ਇਦਾਂ ਦੀਆਂ ਟੋਕਰੀਆਂ ਪਹਿਲਾਂ ਵੀ ਦੋ ਤਿੰਨ ਵਾਰੀ ਚੱਕ ਹਟੇ ਆ, ਜਿਨ੍ਹਾਂ ਦਾ ਅਚਾਰ ਬਣਾਇਆ ਸੀ। ਆਹ ਦੇਖੋ ਕਿੱਡੇ ਕਿੱਡੇ ਵੱਡੇ ਹੋਏ Apple ਆ। ਤਕਰੀਬਨ ਹੁਣ ਥੋੜ੍ਹੇ ਜਿਹੇ ਹੋਰ ਵਧਣੇ ਸੀ, ਫੇਰ ਇਹ ਲਾਲ ਹੋਣਾ ਸ਼ੁਰੂ ਹੋ ਜਾਣਾ ਸੀ। ਇਸ ਤਰੀਕੇ ਨਾਲ ਪਰਿੰਦਿਆਂ ਨੇ ਕੁਛ ਟੁੱਕ ਸਿੱਟੇ, ਕੁਛ ਮਤਲਬ ਸਿੱਟ ਦਿੱਤੇ ਇਦਾਂ ਹੀ ਕੱਚੇ। ਉੱਦਾਂ Apple ਦੀ ਇਹਦੀ ਕਿਸਮ ਮੈਨੂੰ ਬਹੁਤ ਬਿਹਤਰੀਨ ਲੱਗਦੀ ਆ, ਕਿਉਂਕਿ ਲੰਬੀ ਸ਼ੇਪ ਦਾ Apple ਆ। ਤੇ ਇਹ ਮੈਂ ਇਹਨੂੰ ਲਿਫਾਫੇ ਤਾਂ ਨਹੀਂ ਸੀ ਚਾੜ੍ਹਦਾ ਹਲੇ, ਇਸ ਕਰਕੇ ਵੀ ਇਹਨੂੰ ਧੁੱਪ ਚਾਹੀਦੀ ਹੁੰਦੀ ਆ ਲਾਲ ਰੰਗ ਇਹਦਾ ਹੋਣ ਲਈ। ਤੇ ਜੇ ਅਸੀਂ ਇਹਨੂੰ ਢੱਕ ਦਿੰਨੇ ਆ ਤਾਂ ਫਿਰ ਇਹਨੂੰ ਧੁੱਪ ਦੀ ਜਿਹੜੀ ਉਹ ਮਿਲਦੀ ਨਹੀਂ ਉਨੀ ਤਾਕਤ, ਜਿਹਦੇ ਨਾਲ ਇਹ ਆਪਣਾ ਕਲਰ ਜਿਹੜਾ ਆ ਰੈੱਡ ਕਰਦਾ ਆ। ਤੇ ਇਸ ਕਰਕੇ ਚਲੋ ਖੈਰ, ਇਹ ਤੁਹਾਨੂੰ ਦੱਸਣਾ ਸੀ ਵੀ ਇਸ ਤਰੀਕੇ ਨਾਲ ਮਤਲਬ ਕਾਫੀ ਪਰਿੰਦਿਆਂ ਨੇ ਝਾੜ ਦਿੱਤੇ। ਤਕਰੀਬਨ ਸਾਰੇ ਬੂਟਿਆਂ ਤੇ ਇਹੀ ਹਾਲ ਆ। ਇਹ ਮੇਰੇ ਕੋਲ ਦੂਸਰੇ ਉਹਦੇ ਵਿੱਚ ਲਾਨ ਦੇ ਵਿੱਚ ਵੀ ਦੋ ਤਿੰਨ ਬੂਟੇ ਸੀ ਵੱਡੇ, ਉਹਨਾਂ ਨੂੰ ਵੀ ਕਾਫੀ ਫਰੂਟ ਸੀ, ਪਰ ਸਾਰਾ ਝੜ ਗਿਆ। ਚਲੋ ਖੈਰ ਸੱਲਾ, ਅੱਗੇ ਦੇਖਦੇ ਹਾਂ ਜੀ। ਅੰਬ ਨੂੰ ਫਲ ਆਇਆ ਆ, ਹਾਂ, ਇੱਕ ਤੁਹਾਨੂੰ ਦਿਖਾ ਲਦਾ, ਮਲਕਾ ਦਾ ਛੋਟਾ ਜਿਹਾ ਬੂਟਾ ਆ ਤੇ ਉਹਨੂੰ ਫਲ ਬਹੁਤ ਆਇਆ ਆ। ਦੇਖੋ, ਨਿੱਕਾ ਜਿਹਾ ਪਲਾਂਟ ਆ ਤੇ ਇਹਨੂੰ ਕਾਫੀ ਫਲ ਆਏ ਆ। ਆਹ ਇਹਦੀ ਟਿਪੀਕਲ ਸ਼ੇਪ ਮਲਕਾ ਦੀ ਇਹੋ ਜਿਹੀ। ਖਾਸਾ ਵੱਡਾ ਸਾਈਜ਼ ਇਹਦਾ ਹੋ ਜਾਂਦਾ, ਪਰ ਬੂਟਾ ਛੋਟਾ ਆ ਇਹ, ਹਲੇ ਇੰਨਾ ਇਹਨੇ ਸਾਈਜ਼ ਕਰਨਾ ਨਹੀਂ। ਬਾਕੀ ਤਕਰੀਬਨ ਸਾਰੇ ਪਲਾਂਟ ਠੀਕ ਆ, ਚੱਲਦੇ ਆ। ਤੇ ਕਾਫੀ ਅੰਬਾਂ ਨੂੰ ਛੋਟੇ ਛੋਟੇ, ਮਤਲਬ ਸਾਰਿਆਂ ਨੂੰ ਆਏ ਹੋਏ ਆ, ਫਰੂਟ ਆਏ ਆ। ਆੜੂ ਨੂੰ ਫਰੂਟ ਆਇਆ ਆ, ਕਾਫੀ ਆ। ਇੱਦਾਂ ਤਕਰੀਬਨ ਸਾਰੇ ਬਾਗ ਦੇ ਵਿੱਚ ਸਾਰੇ ਛੋਟੇ ਪਲਾਂਟਸ ਜਿਹੜੇ ਅੰਬਾਂ ਦੇ ਵੀ, ਉਹਨਾਂ ਨੂੰ ਵੀ ਫਲ ਆਇਆ ਆ। Apple ਨੂੰ ਵੀ ਕਾਫੀ ਆਇਆ ਸੀ। ਉਹ ਪਿੱਛੇ ਜਿਹੜੇ ਪਲਾਂਟ ਆ Apple ਦੇ ਆ, ਤੇ ਉਹ ਤਾਂ ਇੱਥੇ ਨਹੀਂ ਜਦ ਛੱਡੇ, ਉੱਥੇ ਤੱਕ ਉਹਨਾਂ ਨੇ ਕੀ ਛੱਡਣੇ ਸੀ। ਤੇ ਚਲੋ, ਨੈਕਸਟ ਟਾਈਮ ਜਿੱਦਾਂ ਜਿੱਦਾਂ ਅੱਗੇ ਆਉਂਦਾ ਜਾਊਗਾ, ਉੱਦਾਂ ਉੱਦਾਂ ਦੇਖਾਂਗੇ। ਡਰੈਗਨ ਫਰੂਟ ਬਾਰੇ ਮੈਂ ਜਲਦੀ ਇੱਕ ਵੀਡੀਓ ਬਣਾ ਕੇ ਹਾਜ਼ਰ ਹੋਊਂਗਾ। ਬਸ ਇੰਨੀ ਕੁ ਜਾਣਕਾਰੀ ਦਿੰਦਾ ਹੋਇਆ ਖਤਮ ਕਰਦਾ ਜੀ ਵੀਡੀਓ। ਚੜ੍ਹਦੀਆਂ ਕਲਾ 'ਚ ਰਹੋ, ਜਿਉਂਦੇ ਵਸਦੇ ਰਹੋ। ਵੀਡੀਓ ਇੱਦਾਂ ਹੀ ਦੇਖਦੇ ਰਹੋ, ਅੱਗੇ ਫਾਰਵਰਡ ਕਰ ਦਿਆ ਕਰੋ। ਬਹੁਤ ਬਹੁਤ ਧੰਨਵਾਦ ਜੀ, ਰੱਬ ਰਾਖਾ।